ਹਾਂਜੀ ਸਰ।
ਮੈਂ ਕਿਹਾ ਪੁਲਿਸ ਵਾਲਾ ਕੋਈ ਵੀ ਇੱਥੇ ਹੈ ਨਹੀਂ, ਕੀ ਕਰਦੇ?
jam ਲੱਗਾ ਬਹੁਤ ਤਗੜਾ ਜੀ ਇੱਥੇ।
ਉਹੀ ਤੇ ਗੱਲ ਆ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਥੇ ਦੇ ਫਗਵਾੜਾ ਬਾਈਪਾਸ ਹੈ, ਜਿੱਥੋਂ ਇਹ ਇੱਕ ਸਾਈਡ ਨੂੰ ਫਗਵਾੜੇ ਨੂੰ ਸੜਕ ਨਿਕਲਦੀ ਹੈ ਜੋ ਲੁਧਿਆਣੇ ਜਾ ਰਹੀ ਹੈ, ਦੂਸਰੇ ਪਾਸੇ ਚੰਡੀਗੜ੍ਹ ਨੂੰ ਸੜਕ ਬਾਈਪਾਸ ਤੋਂ ਨਿਕਲਦਾ। ਤੇ ਤਾਜ਼ਾ ਜਦੋਂ ਸਥਿਤੀ ਆ, ਤੁਸੀਂ ਦੇਖ ਰਹੇ ਹੋ ਕਿ ਇੱਥੇ ਟ੍ਰੈਫਿਕ ਜੋ ਆ ਬਹੁਤ ਵੱਡੀ ਗਿਣਤੀ ਵਿੱਚ ਟ੍ਰੈਫਿਕ ਜੋ ਆ ਗੱਡੀਆਂ ਦੀ ਆਵਾਜਾਈ ਹੋ ਰਹੀ ਹੈ ਤੇ ਕੋਈ ਵੀ ਟ੍ਰੈਫਿਕ ਅਧਿਕਾਰੀ ਮੌਜੂਦ ਨਹੀਂ ਹੈ। ਤੇ ਜੋ ਟ੍ਰੈਫਿਕ ਲਾਈਟ ਦੀ ਗੱਲ ਕਰੀਏ, ਉਹ ਵੀ ਬੰਦ ਨੇ, ਜਿਸ ਨੂੰ ਫੋਲੋ ਕਰਕੇ ਗੱਡੀਆਂ ਦੀ ਆਵਾਜਾਈ ਹੋ ਸਕਦੀ ਸੀ, ਪਰ ਕੋਈ ਵੀ ਟ੍ਰੈਫਿਕ ਅਧਿਕਾਰੀ ਮੌਜੂਦ ਨਾ ਹੋਣ ਕਰਕੇ ਇੱਥੇ ਜੋ ਸਮੱਸਿਆ ਉਹ ਲਗਾਤਾਰ ਟ੍ਰੈਫਿਕ ਦੀ ਸਮੱਸਿਆ ਵੱਧ ਰਹੀ ਹੈ। ਸੋ ਅਸੀਂ ਰਾਹਗੀਰਾਂ ਨਾਲ ਗੱਲ ਕਰਾਂਗੇ ਇਸ ਸੰਬੰਧੀ ਤੇ ਕਿੱਦਾਂ ਦੀ ਸਮੱਸਿਆ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਹਾਂਜੀ ਸਰ, ਇੱਥੇ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ, ਕੀ ਕਹਿਣਾ ਚਾਹੋਗੇ ਜੀ?
ਇਹ ਟ੍ਰੈਫਿਕ ਦਾ ਦੇਖੋ ਕਿੰਨਾ ਬੁਰਾ ਹਾਲ, ਪਬਲਿਕ ਕਿੰਨੀ ਪਰੇਸ਼ਾਨ ਹੈਗੀ। ਇੱਥੇ ਕੋਈ ਨਾ ਕੋਈ ਤਾਂ ਮੁਲਾਜ਼ਮ ਹੋਣਾ ਚਾਹੀਦਾ ਜਿਹੜਾ ਕਲੀਅਰ ਕਰੇ ਇਹ। ਉਹਨਾਂ ਦਾ ਐਕਸੀਡੈਂਟ ਹੋਣ ਦੇ ਬਹੁਤ ਜ਼ਿਆਦਾ ਚਾਂਸ ਨੇ। ਬਸ ਇਹੋ ਕੁਝ ਕਹਿਣਾ ਚਾਹੁੰਦਾ ਆ।
ਟ੍ਰੈਫਿਕ ਲਾਈਟਸ ਵੀ ਜਿਹੜੀਆਂ ਉਹ ਵੀ ਨਹੀਂ ਚੱਲ ਰਹੀਆਂ ਜੀ।
ਉਹ ਵੀ ਨਹੀਂ ਚੱਲ ਰਹੀਆਂ। ਕਮ ਸੇ ਕਮ ਇਹੋ ਹੀ ਚੱਲਦੀਆਂ ਹੁਣ ਤਾਂ ਬੰਦਾ ਇਹਦਾ ਹੀ ਦੇਖ ਲੈਂਦਾ ਆ, ਸਿਗਨਲ ਵੀ ਹੈਗਾ ਕਿ ਨਹੀਂ ਲੰਘਣ ਵਾਲਾ। Thank you.
ਬਿਲਕੁਲ ਜੀ, ਰਾਹਗੀਰਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਟ੍ਰੈਫਿਕ ਲਾਈਟਸ ਵਿੱਚ ਘੱਟੋ ਘੱਟ ਚੱਲਦੀ ਆ ਹੁਣ ਤਾਂ ਪਰੇਸ਼ਾਨੀ ਜੋ ਹੈ ਉਹ ਉਸਦਾ ਸੋਲੂਸ਼ਨ ਜੋ ਨਿਕਲ ਸਕਦਾ ਤੇ ਜੋ ਵੀ ਆਵਾਜਾਈ ਨੂੰ ਜੋ ਰੁਕਾਵਟ ਹੋ ਰਹੀ ਹੈ ਉਹਦਾ ਸਮਾਧਾਨ ਵੀ ਨਾਲ ਦੀ ਨਾਲ ਹੀ ਹੋ ਸਕਦਾ। ਸੋ ਤਾਜ਼ਾ ਤਸਵੀਰਾਂ ਤੁਸੀਂ GBC UPDATE ਦੇ ਚੈਨਲ ਮਾਧਿਅਮ ਰਾਹੀਂ ਦੇਖ ਸਕਦੇ ਹੋ ਤੇ ਕੀ ਹਾਲਾਤ ਬਣੇ ਹੋਏ ਨੇ। ਫਗਵਾੜਾ ਬਾਈਪਾਸ ਹੁਸ਼ਿਆਰਪੁਰ ਤੇ GBC UPDATE team ਮੌਜੂਦ ਹੈ ਤੇ ਟਰੈਕਟਰ, ਟਰਾਲੀਆਂ, ਬੱਸਾਂ, ਸੋ ਇੱਥੋਂ ਜੋ ਵੀ ਹੈ ਆਵਾਜਾਈ ਦਰ ਲਗਾਤਾਰ ਟ੍ਰੈਫਿਕ ਵੱਧ ਰਹੀ ਹੈ। ਸੋ ਇਹ ਇੱਕ ਚੀਜ਼ ਹੋਰ ਦਿਖਾ ਦਿੰਦੇ ਕਿ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਆਮ ਜੋ ਨਾਗਰਿਕ ਨੇ, ਜੋ ਸ਼ਹਿਰ ਨਿਵਾਸੀ ਨੇ, ਉਹਨਾਂ ਵੱਲੋਂ ਹੀ ਕੰਟਰੋਲ ਕਰਕੇ ਇਸ ਸਮੱਸਿਆ ਦਾ ਹੱਲ ਕੀਤਾ ਜਾ ਰਿਹਾ ਔਰ ਟ੍ਰੈਫਿਕ ਜੋ ਲਗਾਤਾਰ ਹੁਣ ਨਿਕਲਦੀ ਨਜ਼ਰ ਆ ਰਹੀ ਹੈ। ਹਾਂਜੀ ਸਰ, ਟ੍ਰੈਫਿਕ ਦਾ ਕੰਮ ਸਰ ਤੁਸੀਂ ਕਰ ਰਹੇ ਹੋ, ਟ੍ਰੈਫਿਕ
ਸਾਨੂੰ ਹੀ ਕਰਨਾ ਪੈਣਾ ਜੀ। ਇੱਥੇ ਕੋਈ ਪੁਲਿਸ ਵਾਲਾ ਤਾਂ ਨਹੀਂ ਮੁਲਾਜ਼ਮ। ਕੋਈ ਪੁਲਿਸ ਵਾਲਾ ਹੋਵੇ, ਮਿੰਟੋ ਮਿੰਟੀ ਟ੍ਰੈਫਿਕ ਕਲੀਅਰ ਹੋ ਜਾਂਦਾ। ਔਖਾ ਇਹ ਤਾਂ ਡੇਲੀ ਦਾ ਕੰਮ ਹੋ ਗਿਆ, ਡੇਲੀ jam ਲੱਗਦਾ ਹੁਣ। ਦੇਖੋ ਜਰਾ ਸਾਈਡ ਤੇ।
ਸੋ ਇਹਨਾਂ ਦਾ ਕਹਿਣਾ ਕਿ ਹਰ ਰੋਜ਼ ਇੱਥੇ ਜੋ jam ਹੈ ਲੱਗਾ ਰਹਿੰਦਾ।
ਡੇਲੀ, ਕਦੀ ਇੱਥੇ, ਕਦੀ ਉਹ ਫਾਟਕਾਂ ਤੇ, ਡੇਲੀ ਦਾ ਕੰਮ ਹੋ ਗਿਆ। ਅਸੀਂ ਬੱਸਾਂ ਦੇ ਕੰਮ ਕਰਦੇ ਪਰੇਸ਼ਾਨ ਹੋ ਗਏ ਆ।
ਕੀ ਚੱਕਰ ਹੋ ਗਿਆ? ਹਾਂਜੀ ਸਰ।
ਹਾਂ, ਇੰਨਾ jam ਕਾਹਦੇ ਹੋ ਗਿਆ ਜੀ?
Jam ਬਸ ਟ੍ਰੈਫਿਕ ਕਰਕੇ ਜੀ।
ਅੱਛਾ।
ਟ੍ਰੈਫਿਕ ਨੂੰ ਕੰਟਰੋਲ ਕਰਕੇ ਆਵਾਜਾਈ ਨੂੰ ਲੰਘਣ ਵਿੱਚ ਸੁਵਿਧਾ ਜੋ ਦਿੱਤੀ ਜਾ ਰਹੀ ਹੈ, ਟ੍ਰੈਫਿਕ ਪੁਲਿਸ ਦਾ ਕੰਮ ਸ਼ਹਿਰ ਵਾਸੀਆਂ ਵੱਲੋਂ ਹੀ ਕੀਤਾ ਜਾ ਰਿਹਾ। ਹਾਂਜੀ ਸਰ, ਤੁਸੀਂ ਡੇਲੀ ਜਾਂਦੇ ਇੱਥੇ ਜੀ?
ਹਾਂਜੀ।
ਸਰ, ਕੀ ਸਮੱਸਿਆ ਅੱਜ?
ਸਮੱਸਿਆ ਅੱਜ ਜੀ, ਇਹ ਸਾਰੇ ਪੁਲਿਸ ਵਾਲੇ ਮੇਰੇ ਖਿਆਲ ਹੁਸ਼ਿਆਰਪੁਰ ਰੋਡ ਉੱਪਰ ਨੂੰ ਗਏ ਆ, ਮੰਦਿਰ ਆ ਉੱਥੇ ਉਦਘਾਟਨ ਆ ਲੱਗਦਾ, ਸਾਰੇ ਉੱਧਰ ਗਏ ਹੋਏ ਲੱਗਦੇ ਅੱਜ।
ਅੱਛਾ ਜੀ।
ਹਾਂਜੀ, ਇਸ ਕਰਕੇ jam ਲੱਗਾ, ਟ੍ਰੈਫਿਕ ਹੈ ਨਹੀਂ ਇੱਥੇ ਪੁਲਿਸ।
ਤੇ ਪਰ ਟ੍ਰੈਫਿਕ ਲਾਈਟਸ ਵੀ ਲੱਗੀਆਂ ਹੋਈਆਂ ਨੇ ਜੀ?
ਲੱਗੀਆਂ ਹੋਈਆਂ, ਲਾਈਟ ਨਹੀਂ ਸਰ ਲੱਗਦਾ ਹੈਗੀ, ਲੱਗੀਆਂ ਹੋਈਆਂ ਲਾਈਟਾਂ ਜੀ।
ਹਾਂਜੀ ਸਰ, ਕੁਛ ਕਹੋਗੇ ਜੀ ਇੱਥੇ?
ਇਹ ਚੌਂਕ ਦਾ ਇਹੀ ਹਾਲ ਰਹਿਣਾ ਭਾਜੀ, ਇੱਥੇ ਜਦੋਂ ਵੀ ਲੰਘੀਦਾ ਆਹੀ ਹਾਲ ਹੁੰਦੇ ਆ। ਇੱਥੇ ਜਾਮੇ ਲੱਗਾ ਹੁੰਦਾ, ਲੰਘਣ ਵੜਨੇ ਦੀ ਬਹੁਤ ਤੰਗੀ ਆ, ਇਹ ਚੌਂਕ ਦੀ ਬਹੁਤ ਤੰਗੀ ਆ ਜੀ।
ਸੋ ਪਬਲਿਕ ਤੁਹਾਡੇ ਸਾਹਮਣੇ ਕਿੰਨੀ ਪਰੇਸ਼ਾਨ ਨਜ਼ਰ ਆ ਰਹੀ ਹੈ। ਹਰ ਰੋਜ਼ ਦਾ ਇਹੀ ਕਹਿ ਰਹੇ ਕੰਮ ਹੋ ਰਿਹਾ ਔਰ ਜੋ ਟ੍ਰੈਫਿਕ ਹੈ ਨਿਤ ਦਿਨ ਬਾਏ ਦਿਨ ਵੱਧਦੀ ਨਜ਼ਰ ਆ ਰਹੀ ਹੈ ਤੇ ਜਿੱਥੇ ਗੰਨੇ ਦੀਆਂ ਟਰਾਲੀਆਂ ਔਰ ਵੱਡੀਆਂ ਗੱਡੀਆਂ ਜੋ ਇੱਥੋਂ ਓਵਰਲੋਡ ਹੋ ਕੇ ਨਿਕਲ ਰਹੀਆਂ ਨੇ ਤੇ ਉਹਨਾਂ ਦਾ ਨਿਕਲਣ ਤੇ ਨਾ ਨਿਕਲਣ ਦੀ ਸੂਰਤ ਦੇ ਵਿੱਚ ਜੋ jam ਲੱਗ ਰਿਹਾ। ਹਾਂਜੀ ਸਰ।
ਹਾਂਜੀ ਸਰ।
ਕੀ ਕਹਿਣਾ ਚਾਹੋਗੇ ਸਰ ਟ੍ਰੈਫਿਕ ਨੂੰ ਲੈ ਕੇ?
ਮੈਂ ਇੱਥੇ ਡੇਲੀ ਆਉਂਦਾ ਤੇ ਆਪਣੀ ਬੇਟੀ ਨੂੰ ਰਿਸੀਵ ਕਰਦਾ। ਮੈਂ ਆਪਣੀ ਬੇਟੀ ਨੂੰ ਰਿਸੀਵ ਕਰਨ ਲਈ ਮੈਂ ਇੱਥੇ ਖੜਾ ਸੀ, ਸਕੂਲ ਵੈਨ ਚ ਆਉਂਦੀ ਉਹ। ਮੈਂ ਪਿਛਲੇ 20 ਮਿੰਟ ਤੋਂ ਟ੍ਰੈਫਿਕ ਨੂੰ ਮੈਨੇਜ ਕਰਨ ਦੀ, ਸਮੂਥ ਪੈਸੇਜ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਵੀ ਚਲੋ ਆਪਣੀ ਡਿਊਟੀ ਨਿਭਾ ਦੇਵਾਂ as a citizen, honest citizen, ਇੱਕ ਜ਼ਿੰਮੇਵਾਰ ਨਾਗਰਿਕ ਤੌਰ ਤੇ ਮੈਂ ਆਪਣੀ ਡਿਊਟੀ ਨਿਭਾਈ ਪਿਛਲੇ 20 ਮਿੰਟ ਦੇ ਤੋਂ ਤੇ ਮੈਂ ਸਮੂਥ ਪੈਸੇਜ, ਮੈਂ ਕੋਸ਼ਿਸ਼ ਕੀਤੀ ਸਮੂਥ ਪੈਸੇਜ ਐਨਸ਼ੋਰ ਕਰਾਂ। ਇੱਕ ਗੱਲ ਮੈਂ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਨੋ ਡਾਊਟ ਇਸ ਚੌਂਕ ਦੇ ਵਿੱਚ ਬਹੁਤ ਸਾਰੀਆਂ ਟੈਕਨੀਕੈਲਿਟੀਜ਼, ਕਮੀਆਂ ਹੋ ਸਕਦੀਆਂ, ਟੈਕਨੀਕਲ ਕਮੀਆਂ ਹੋ ਸਕਦੀਆਂ। ਪੁਲਿਸ ਦੀ ਆਪਣੀ ਇੱਕ ਜ਼ਿੰਮੇਵਾਰੀ ਹੈਗੀ ਨੋ ਡਾਊਟ, ਪਰ ਸਾਨੂੰ ਸਾਰੇ ਚੀਜ਼ਾਂ ਨੂੰ, ਐਸਪੈਕਟ ਨੂੰ ਓਨੈਸਟਲੀ, ਇਮਾਨਦਾਰੀ ਨਾਲ ਦੇਖਣਾ ਚਾਹੀਦਾ। ਪੁਲਿਸ ਵਿੱਚ ਵੀ ਬਹੁਤ ਸਾਰੀ ਡੈਫੀਸ਼ੀਐਂਸੀ ਹੈ, ਸਟਾਫ ਬਹੁਤ ਘੱਟ ਆ, ਪ੍ਰੈਸ਼ਰ ਪੁਲਿਸ ਤੇ ਵੀ ਬਹੁਤ ਜ਼ਿਆਦਾ ਕੰਮ ਦਾ ਹੈ ਨਾ। ਸਿਰਫ ਟ੍ਰੈਫਿਕ ਪੁਲਿਸ ਦੀ ਜ਼ਿੰਮੇਵਾਰੀ ਮਤਲਬ ਅਸੀਂ ਫਿਕਸ ਕਰ ਦਈਏ, ਇਹਦੇ ਨਾਲ ਅਸੀਂ ਆਪਣੀ ਜ਼ਿੰਮੇਵਾਰੀ ਛੁੱਟ ਨਹੀਂ ਸਕਦੇ। ਮੈਂ ਜੋ ਨੋਟਿਸ ਕੀਤਾ, ਮੈਂ ਇੱਕ ਅਧਿਆਪਕ ਹਾਂ, ਮੈਂ ਜੋ ਨੋਟਿਸ ਕੀਤਾ ਇੱਥੇ ਮੈਂ ਦੱਸਦਾ, ਹਰ ਕੋਈ ਕਾਹਲੀ 'ਚ ਪਿਆ ਹੋਇਆ ਹੈ, ਕਾਹਲੀ 'ਚ ਪਿਆ ਤੇ ਘਰ ਜਾ ਕੇ ਕਰਨਾ ਵੀ ਕੁਝ ਨਹੀਂ ਹੁੰਦਾ ਇਹਨਾਂ ਨੇ। ਇਹਨਾਂ ਨੇ ਰਜਾਈ 'ਚ ਬਹਿ ਕੇ WhatsApp ਚਲਾਉਣਾ ਹੁੰਦਾ। ਮੈਂ ਜੋ ਦੇਖਿਆ, ਇਹ ਕੁਦਰਤ ਤੋਂ ਸਬਕ ਸਿੱਖ ਲੈਣ। ਚਲੋ ਐਡਮਿਨਿਸਟ੍ਰੇਸ਼ਨ ਜੋ ਕਰ ਰਿਹਾ ਹੈ, ਜੋ ਉਹਨੂੰ ਕਰਨਾ ਚਾਹੀਦਾ, that is the different story, ਉਹ ਇੱਕ ਵੱਖਰੀ ਚੀਜ਼ ਆ, ਠੀਕ ਹੈ ਨਾ? ਉਹਨੂੰ ਕਰਨਾ ਚਾਹੀਦਾ ਡਿਊਟੀ ਆਪਣੀ, ਪਰ ਸਾਡੀ ਆਪਣੀ ਡਿਊਟੀ ਇਹ ਬਣਦੀ ਹੈ। ਮੈਂ ਦੇਖਿਆ ਅਸੀਂ ਕੁਦਰਤ ਤੋਂ ਵੀ ਨਹੀਂ ਸਿੱਖਦੇ। ਕੀੜਿਆਂ ਕਾਡਿਆਂ ਦਾ ਭੌਣ ਦੇਖਿਆ ਨਾ, ਉਹ ਇੱਕ ਲਾਈਨ 'ਚ ਤੁਰਿਆ ਹੁੰਦਾ, ਉਹ ਲਾਈਨ ਨਹੀਂ ਤੋੜਦਾ, ਇੱਕ ਲੇਨ 'ਚ ਤੁਰਿਆ ਹੁੰਦਾ, ਠੀਕ ਹੈ ਨਾ? ਕੂੰਜਾਂ ਅਸਮਾਨ ਵਿੱਚ ਦੇਖਦੇ ਨਾ, ਉਹ ਇੱਕ ਅਸਮਾਨ ਖੁੱਲਾ ਆ, ਫਿਰ ਵੀ ਉਹ ਡਿਸਪਲਿਨ 'ਚ ਰਹਿੰਦੀਆਂ ਜੀ। ਕੂੰਜਾਂ, ਅਸਮਾਨ ਖੁੱਲਾ ਆ, ਉਹ ਐ ਥੋੜਾ ਘੁੰਮਦੀਆਂ, ਇੱਕ ਡਿਸਪਲਿਨ 'ਚ ਜਾਂਦੀਆਂ ਨਾ। ਸੋ ਐਡਮਿਨਿਸਟ੍ਰੇਸ਼ਨ ਜੋ ਹੈਗਾ ਡਿਊਟੀ ਉਹ ਤੁਹਾਨੂੰ ਕਰਨੀ ਚਾਹੀਦੀ ਹੈ, ਪਰ ਸਾਡੀ ਇੱਕ ਨਾਗਰਿਕ ਤੌਰ ਤੇ ਵੀ ਡਿਊਟੀ ਆ ਕਿ ਜੇ ਇੱਕ ਅੱਗੇ ਸੱਜੇ ਖੱਬੇ ਪਾਸੇ ਆਪਣੇ ਆ ਰਿਹਾ, ਉਹ ਆਪਣੀ ਲਾਈਨ ਛੱਡ ਕੇ ਸੱਜੇ ਪਾਸੇ ਆ ਜਾਂਦਾ ਤੇ ਉਹੀ ਟ੍ਰੈਫਿਕ jam ਕਰਾਉਂਦਾ ਹੈ।
ਬਿਲਕੁਲ ਬਿਲਕੁਲ, ਬਿਲਕੁਲ ਮੈਂ ਕਹਿਣਾ ਜੋ ਸਹੀ ਹੈ ਕਿ ਰੋਂਗ ਸਾਈਡ ਗੱਡੀ ਨੂੰ ਜੋ ਆਪਾਂ ਓਵਰਟੇਕ ਕਰਦੇ ਆ ਤਾਂ ਉਹਦੇ ਨਾਲ ਵੀ ਟ੍ਰੈਫਿਕ ਦੀ ਜੋ ਸਮੱਸਿਆ ਉਹ ਵੱਧਦੀ ਹੈ। ਸਰ, ਇੱਕ ਟ੍ਰੈਫਿਕ ਲਾਈਟਸ ਵੀ ਨੇ, ਉਹ ਵੀ ਬੰਦ ਨੇ ਜੀ।
ਹਾਂ, ਟ੍ਰੈਫਿਕ ਮੈਂ ਤਾਂ ਪਹਿਲਾਂ ਕਿਹਾ ਕਿ ਐਡਮਿਨਿਸਟ੍ਰੇਸ਼ਨ ਪ੍ਰੋਬਲਮਸ ਹੋ ਸਕਦੀਆਂ, ਸਾਨੂੰ ਦੋਨੋਂ ਪੱਖ ਹੈ, it is mutual, reciprocal ਆ। ਜੋ ਸਰਕਾਰ ਦੀ ਜ਼ਿੰਮੇਵਾਰੀ ਸਾਡੀ ਵੀ ਬਣਦੀ ਹੈਗੀ ਹੈ, ਠੀਕ ਹੈ ਨਾ? ਪੁਲਿਸ ਦੇ ਉੱਤੇ ਬਹੁਤ ਸਾਰੇ ਇਮਾਨਦਾਰ ਪੁਲਿਸ ਆਫੀਸਰਸ ਹੈਗੇ ਆ, ਬਹੁਤ ਸਾਰੇ ਮੈਜੋਰਟੀ ਵਿੱਚ, ਉਹਨਾਂ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਹੈ, ਠੀਕ ਹੈ? ਸਾਨੂੰ ਵੀ ਸਮਝਣਾ ਚਾਹੀਦਾ, ਕੁਦਰਤ ਤੋਂ ਸਬਕ ਸਿੱਖ ਕੇ। ਇੱਕ ਬੰਦਾ ਖੱਬੇ ਪਾਸੇ ਉਹਨੂੰ ਲਾਈਨ ਦੇ ਵਿੱਚ ਰਹਿਣਾ ਚਾਹੀਦਾ ਆਪਣੀ ਲਾਈਨ 'ਚ। ਉਹ ਲਾਈਨ ਤੋੜ ਕੇ ਸੱਜੇ ਪਾਸੇ ਆ ਜਾਂਦਾ। ਇਹ 'ਚ ਪੁਲਿਸ ਦਾ, ਲਾਈਨ ਤੋੜ ਕੇ ਆਪਣੇ ਪਾਸ ਸੱਜੇ ਪਾਸੇ ਆ ਗਿਆ, ਇਹ 'ਚ ਪੁਲਿਸ ਦਾ ਕੀ ਦੋਸ਼ ਹੈ? ਇਹ 'ਚ ਉਹਦਾ ਕੀ ਦੋਸ਼ ਹੈ? ਉਹਨੂੰ ਵੀ ਸਮਝ ਹੋਣੀ ਚਾਹੀਦੀ। ਪਿਛਲੇ 10 ਸਾਲ ਤੋਂ ਗੱਡੀ ਚਲਾ ਰਿਹਾ। ਸੌਰੀ ਟੂ ਸੇ, ਇੱਕ ਅਧਿਆਪਕ ਹੋਣ ਕਰਕੇ ਮੈਂ ਕਹਿਣਾ ਚਾਹੁੰਦਾ, 15 15 20 20 ਲੱਖ ਦੀਆਂ ਸਾਡੇ ਕੋਲ ਗੱਡੀਆਂ ਆ, ਪਰ ਸਾਨੂੰ ਇੰਨੀ ਸਮਝ ਨਹੀਂ ਕਿ ਅਸੀਂ ਲਾਈਨ ਅੰਨ੍ਹੇਵਾਹ ਨਾ ਤੋੜੀਏ ਤੇ ਘਰ ਜਾ ਕੇ ਕਰਨਾ ਵੀ ਕੁਝ ਨਹੀਂ ਹੁੰਦਾ। ਸੋ ਮੈਂ ਇੰਨਾ ਕਹਿਣਾ ਚਾਹੁੰਦਾ, ਬਾਕੀ ਮੈਂ ਦੇਖਾਂ। Thank you, ਹਾਂਜੀ, ਧੰਨਵਾਦ।
ਤੁਸੀਂ ਹੋਰ ਵੀ ਤਸਵੀਰਾਂ ਦੇਖ ਰਹੇ ਹੋ ਕਿ ਲਗਾਤਾਰ ਜੋ ਟ੍ਰੈਫਿਕ ਦੀ ਸਮੱਸਿਆ ਨੂੰ ਦੇ ਨਾਲ ਆਮ ਨਾਗਰਿਕ ਜੋ ਪਰੇਸ਼ਾਨ ਹੁੰਦਾ ਨਜ਼ਰ ਆ ਰਿਹਾ। ਲਗਾਤਾਰ ਗੱਡੀਆਂ ਨੂੰ ਇੱਕ ਦੂਜੇ ਤੋਂ ਅੱਗੇ ਲੰਘਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨਾਲ ਹਾਦਸਾ ਵਾਪਰਨ ਦਾ ਇੱਕ ਡਰ ਬਣਿਆ ਰਹਿੰਦਾ। ਸੋ ਇਹ ਦੁਰਘਟਨਾ ਨਾ ਹੋ ਸਕੇ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਰਾਹਗੀਰਾਂ ਵੱਲੋਂ ਵੀ ਇਸ ਚੀਜ਼ ਨੂੰ, ਇਸ ਸਥਿਤੀ ਨੂੰ ਸਮਝਣਾ ਚਾਹੀਦਾ ਤੇ ਆਪਣੇ ਆਪ ਨੂੰ ਹੀ ਇੱਕ ਅੱਛੇ ਨਾਗਰਿਕ ਹੋਣ ਕਰਕੇ ਜੋ ਇਹ ਸਥਿਤੀ ਬਣੀ ਹੋਈ ਹੈ, ਸੋ ਸਮਝਦਾਰੀ ਦੇ ਨਾਲ ਇਹ ਟ੍ਰੈਫਿਕ ਖੋਲ੍ਹਿਆ ਜਾਣਾ ਚਾਹੀਦਾ। ਸੋ ਧੰਨਵਾਦ GBC UPDATE ਲਈ। ਕੈਮਰਾ ਪਰਸਨ ਪਵਨ ਦੇ ਨਾਲ ਮੈਨੂੰ ਵਿਜੇ ਚੀਮਾ ਇਜਾਜ਼ਤ ਦਿਓ, ਲਗਾਤਾਰ ਦੇਖਦੇ ਰਹੋ GBC UPDATE.
ਆਪਣਾ ਕਾਰਡ ਦਿਓ। ਕਦੋਂ ਕਦੋਂ ਭੇਜੋਗੇ? ਇਹ ਚੈਨਲ ਤੁਹਾਡਾ YouTube channel ਆ?
ਹਾਂਜੀ, ਇਹ ਚੱਲ ਪੈਣੀ ਅੱਗੇ ਜੀ।
YouTube channel
ਤੁਸੀਂ ਨੰਬਰ ਮੇਰਾ ਨੋਟ ਕਰ ਲਓ ਜੀ।
ਤੇ ਲਿਖ ਦਿਓ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.